ਕਿਤੇ ਨਾ ਕਿਤੇ ਸਿੱਖ ਧਰਮ ਦੇ ਵਿੱਚ ਲਾ ਲਓ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ, ਜਿਹੜੇ ਸਾਡੇ ਅ, ਜਿਹੜੀਆਂ ਸਾਡੀਆਂ ਸੰਸਥਾਵਾਂ ਬਣੀਆਂ ਨੇ, ਤੁਹਾਨੂੰ ਕੀ ਲੱਗਦਾ ਵੀ ਉਹਨਾਂ ਦੀ ਕਮੀ ਕਾਰਨ?
ਹਾਂਜੀ, ਬਿਲਕੁਲ ਕਮੀ ਹੈ ਉਹਨਾਂ ਦੀ, ਬਿਲਕੁਲ ਇਹੀ ਕਮੀ ਹੈ।
ਕੋਈ ਇੱਕ ਬੂਟਾ ਲਗਾ ਕੇ ਜਾਂ ਇੱਕ ਕਿਸੇ ਦਾ ਵਿਆਹ ਕਰਕੇ ਪੰਜਾਹ ਫੋਟੋਆਂ ਪਾਈਆਂ ਜਾਂਦੀਆਂ।
ਇਹ ਬੜਾ ਗਲਤ ਗਲਤ ਬੜਾ ਬਹੁਤ ਗਲਤ ਕੰਮ ਹੈ।
ਕਿਤੇ ਨਾ ਕਿਤੇ ਐਸਜੀਪੀਸੀ ਨੂੰ ਇੱਕ ਹੋਰ ਵੀ ਉਪਰਾਲਾ ਕਰਨਾ ਚਾਹੀਦਾ ਹੈ। ਜੇ ਕੋਈ ਪਿੰਡ ਦੇ ਵਿੱਚ ਕਿਸੇ ਗਰੀਬ ਦੀ ਧੀ ਦਾ ਵਿ- ਵਿਆਹ ਕਰਨ ਯੋਗ ਹੈ, ਕੋਈ ਧੀ ਦੇ ਹੱਥ ਪੀਲੇ ਕਰਨੇ ਨੇ, ਉੱਥੇ ਵੀ ਨਾਲ ਖੜਨਾ ਚਾਹੀਦਾ ਹੈ। ਜਾਂ ਕਿਸੇ ਦੀ ਕੋਈ ਮਰਗਤ ਹੁੰਦੀ ਹੈ, ਸਪੋਜ਼ ਕਿਸੇ ਟਾਈਮ ਕੋਈ ਇਹੋ ਜਿਹੇ ਗਰੀਬ ਨੇ ਜਿਹਨਾਂ ਕੋਲ ਸੰਸਕਾਰ ਦੇ ਪੈਸੇ ਵੀ ਨਹੀਂ ਹੁੰਦੇ, ਕਿ ਲੱਗਦਾ ਨਹੀਂ ਅ, ਸ਼੍ਰੋਮਣੀ ਕਮੇਟੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕਾਫੀ ਚੀਜ਼ਾਂ ਨੇ ਬਹੁਤ ਜ਼ਿਆਦਾ ਪਿੱਛੇ ਹੈ?
ਸੰਸਕਾਰ ਦੇ ਪੈਸੇ। ਬਹੁਤ ਬਹੁਤ ਪਿੱਛੇ ਹੈ ਜੀ, ਜ਼ਿਆਦਾ ਪਿੱਛੇ ਕਿ ਬਹੁਤ ਹੀ ਜ਼ਿਆਦਾ ਪਿੱਛੇ ਹੈ। ਤੋ ਇਹ ਉਪਰਾਲੇ ਕਰਨੇ ਪੈਣਗੇ। ਵੇਖੋ, ਹੁਣ ਮੈਂ ਕੋਈ
ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਉਸ ਤੋਂ ਬਾਅਦ ਜੇ ਆਪਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਨੇ ਮੀਰੀ ਪੀਰੀ ਦੀਆਂ ਦੋ ਜਿਹੜੀਆਂ ਤਲਵਾਰਾਂ ਵੀ ਪਹਿਨੀਆਂ ਔਰ ਜਿਹੜਾ ਅਕਾਲ ਤਖਤ ਸਾਹਿਬ ਵੀ ਅ, ਉੱਚਾ ਕਰਕੇ ਉਹਨਾਂ ਨੇ ਬਣਾਇਆ। ਹਰਮੰਦਰ ਸਾਹਿਬ ਤੋਂ ਬੈਠ ਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਪ੍ਰਤੱਖ ਦਰਸ਼ਨ ਵੀ ਕਰ ਸਕਦੇ ਹੋ ਔਰ ਉੱਥੇ ਦੋ ਨਿਸ਼ਾਨ ਸਾਹਿਬ ਲੱਗੇ ਹੈ, ਇੱਕ ਦੀ ਲੰਬਾਈ ਇੱਕ ਸੌ ਦੋ ਫੁੱਟ ਹੈ, ਇੱਕ ਦੀ ਜਿਹੜੀ ਨੜਿੰਨਵੇਂ ਫੁੱਟ ਹੈ। ਸਭ ਤੋਂ ਪਹਿਲਾਂ ਆਪਾਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਇਹ ਜਿਹੜੀ ਇੱਕ ਨਿਸ਼ਾਨ ਸਾਹਿਬ ਦੀ ਲੰਬਾਈ ਨੜਿੰਨਵੇਂ ਫੁੱਟ, ਇੱਕ ਇੱਕ ਦੀ ਇੱਕ ਸੌ ਦੋ ਫੁੱਟ, ਇਹ ਗੁਰੂ ਸਾਹਿਬ ਦੀ ਕੀ ਇੱਕ ਸਿੱਖਾਂ ਪ੍ਰਤੀ ਲਾ ਲਓ, ਧਰਮ ਪ੍ਰਤੀ ਲਾ ਲਓ, ਕੀ ਸੋਚ ਸੀ?
ਇਹ ਅਸਲ ਵਿੱਚ ਸਿੱਖ ਧਰਮ ਦੇ ਵਿੱਚ ਇਹ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ, ਤੁਸੀਂ ਕਿਸੇ ਵੀ ਦੇਖ ਲਓ, ਕਿਸੇ ਰਾਜ ਦੇ ਵਿੱਚ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਰਾਜਾ ਆਪਣੇ ਰਾਜ ਮਹਿਲ 'ਚ ਜਾਂ ਆਪਣੇ ਸ਼ਹਿਰ ਵਿੱਚ ਹੁੰਦਾ ਸੀ ਤਾਂ ਇੱਕ ਝੰਡਾ ਚਲਾਇਆ ਜਾਂਦਾ ਸੀ।
ਜੀ।
ਤੇ ਉਹ ਜਿਹੜਾ ਝੰਡਾ ਵੱਡਾ ਹੁੰਦਾ ਸੀ, ਉਹ ਹਰ ਵਕਤ ਲੱਗਾ ਰਹਿੰਦਾ ਸੀ। ਜਦੋਂ ਰਾਜਾ ਆਪਣੇ ਸ਼ਹਿਰ ਵਿੱਚ ਹੁੰਦਾ ਸੀ, ਆਪਣੇ ਮਹਿਲ ਵਿੱਚ ਹੁੰਦਾ ਸੀ, ਤੇ ਇੱਕ ਨਾਲ ਛੋਟਾ ਝੰਡਾ ਚਲਾਇਆ ਜਾਂਦਾ ਸੀ।
ਜੀ।
ਮੁੱਖ ਇੱਕ ਤਾਂ ਕਾਰਨ ਇਹ ਹੈ, ਦੂਸਰਾ ਕਾਰਨ ਜੋ ਸਿੱਖ ਧਰਮ।